ਪੰਜਾਬ ਵਿੱਚ ਇੱਕ ਵਾਰ ਫੇਰ ਤੋਂ ਕਾਨੂੰਨ ਵਿਵਸਥਾ ਵਿਗੜਦੀ ਹੋਈ ਦਿਖਾਈ ਦੇ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਰਾਸ਼ਟਰੀ ਭਗਵਾ ਸੈਨਾ ਦੇ ਵਾਈਸ ਪ੍ਰਧਾਨ ਪ੍ਰਵੀਨ ਕੁਮਾਰ ਨੂੰ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ, ਜਿਸ ਨਾਲ ਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਦੇ ਉੱਪਰ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਕੀ ਇਹ ਪੂਰਾ ਮਾਮਲਾ ਤੇ ਕਦੋਂ ਇਹ ਗੋਲੀ ਚੱਲੀ ਤੇ ਤੁਹਾਡੇ ਵੱਲੋਂ ਹੁਣ ਕਿਸ ਤਰੀਕੇ ਦੀ ਮੰਗ ਹੈ?
ਮੈਂ ਜੀ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ ਭਗਵਾ ਸੈਨਾ ਦਾ, ਮੇਰੇ ਨਾਲ ਸੰਤੋਖ ਗਿੱਲ ਜੀ ਰਾਸ਼ਟਰੀ ਚੇਅਰਮੈਨ, ਸਾਡੀ ਹੋਰ ਵੀ ਕਾਰਜਕਾਰਨੀ ਇੱਥੇ ਹੈਗੀ ਹੈ। ਦੇਖੋ ਜੀ, 9:20 ਮਿੰਟ ਤੇ ਪ੍ਰਵੀਨ ਜੀ ਤੇ ਗੋਲੀ ਚੱਲਦੀ ਹੈ। ਕੁਛ ਅਣਪਛਾਤੇ ਲੋਕ ਜਿਹੜੇ ਆ ਕੇ ਗੋਲੀ ਮਾਰਦੇ, ਤਿੰਨ ਰਾਉਂਡ ਫਾਇਰ ਕਰਦੇ, ਇੱਕ ਗੋਲੀ ਇਹਨਾਂ ਨੂੰ ਲੱਗਦੀ ਜਿਹੜੀ ਅੱਜ ਵੀ ਇਹਨਾਂ ਦੇ ਸਰੀਰ ਦੇ ਅੰਦਰ ਹੈ। ਇਹ ਗੋਲੀ, ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਦਾ ਜਵਾਬ ਪੁੱਛਣੇ ਆ ਵੀ ਇਹ ਲੋਕ ਕੌਣ ਸੀ। ਸਾਡੇ ਬੰਦੇ ਤੇ ਹਮਲਾ ਹੋਇਆ, ਇਹ ਗੱਲ ਤੇ ਕਲੀਅਰ ਹੈ ਜੀ। ਗੋਲੀ ਚੱਲੀ, ਇਹ ਵੀ ਗੱਲ ਕਲੀਅਰ ਹੈ। ਇਹ ਹੁਣ ਚਲਾਈ ਕਿਹਨੇ ਹੈ, ਇਹ ਪ੍ਰਸ਼ਾਸਨ ਦੱਸੇ ਉਹਨਾਂ ਲੋਕਾਂ ਨੂੰ ਫੜ ਕੇ।
ਕੀ ਲੱਗਦਾ ਕਿ ਇਹ ਆਪਸੀ ਕੋਈ ਰੰਜਿਸ਼ ਸੀ ਜਾਂ ਪਾਰਟੀਬਾਜ਼ੀ ਕਰਕੇ, ਹਿੰਦੂ ਚਿਹਰਾ ਹੋਣ ਕਰਕੇ ਨਿਸ਼ਾਨਾ ਬਣਾਇਆ ਗਿਆ?
ਦੇਖੋ ਜੀ, ਸਾਡੀ ਜਿਹੜੀ ਸ਼ੰਕਾ ਹੈ, ਦੇਖੋ ਮੈਂ ਇਸ ਗੱਲ ਨੂੰ ਸਿੱਟਾ ਨਹੀਂ ਕਹਿ ਸਕਦਾ ਪੂਰਾ ਪ੍ਰੋਪਰ, ਸ਼ੰਕਾ ਹੈ ਵੀ ਸਾਡੇ ਨਾਲ ਇਹ ਬੰਦਾ ਐਕਟਿਵ ਸੀ। 12 ਸਾਲ ਤੋਂ ਇਹ ਬੰਦਾ ਸ਼ਿਵ ਸੈਨਾ ਤੋਂ ਲੈ ਕੇ ਭਗਵਾ ਸੈਨਾ ਤੱਕ ਮੇਰੇ ਨਾਲ ਕੰਮ ਕਰ ਚੁੱਕਾ ਹੈ ਤੇ ਕਰ ਰਿਹਾ ਹੈ ਅਜੇ ਤੱਕ। ਇਹ ਬੰਦਾ ਜਿਹੜਾ ਐਡਾ ਵਧੀਆ ਬੰਦਾ ਹੈ ਵੀ ਜਦੋਂ ਇਹਨੂੰ ਗੋਲੀ ਲੱਗੀ, ਐਡਾ ਦਲੇਰ ਆ, ਆਪ ਹੀ ਮੋਟਰਸਾਈਕਲ ਚਲਾ ਕੇ ਇੱਥੋਂ ਤੱਕ ਆਉਂਦਾ ਹੈ ਤੇ ਆਪਣੇ ਡਾਕਟਰਾਂ ਕੋਲ ਇੱਥੇ ਇਲਾਜ ਕਰਾਉਂਦਾ ਹੈ। ਮੈਂ ਪ੍ਰਸ਼ਾਸਨ ਕੋਲ ਇਸ ਗੱਲ ਦੀ, ਇਹ ਗੱਲ ਮੈਂ ਪ੍ਰਸ਼ਾਸਨ ਦੇ ਸੁੱਟਦਾ ਹੈ। ਹਮੇਸ਼ਾ ਪ੍ਰਸ਼ਾਸਨ ਕਹਿੰਦਾ ਹੈ ਵੀ ਇਹ ਭੜਕਾਊ ਬਿਆਨ ਦਿੰਦੇ ਨੇ, ਭੜਕਾਊ ਗੱਲ ਕਰਦੇ ਆ, ਪਰ ਅੱਜ ਅਸੀਂ ਕੋਆਪਰੇਟ ਕਰਦੇ ਹਾਂ। ਅੱਜ ਮੈਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦਾ ਹਾਂ। ਮੈਂ ਪੁੱਛਣਾ ਚਾਹੁੰਦਾ ਹਾਂ ਵੀ ਸਾਨੂੰ ਕਦੋਂ ਤੱਕ ਰਿਜ਼ਲਟ ਮਿਲੇਗਾ? ਕੋਈ ਵੀ ਉੱਚ ਅਧਿਕਾਰੀ, ਸਾਡੇ ਐਸਐਚਓ ਸਾਹਿਬ ਆਏ, ਮਾਨਯੋਗ ਡੀਐਸਪੀ ਸਾਹਿਬ ਆਏ, ਪਰ 10-10 ਮਿੰਟ ਆਏ, ਉਹਦੀ ਸੁਰੱਖਿਆ ਲਈ ਅਜੇ ਤੱਕ ਕੋਈ ਗਾਰਡ ਨਹੀਂ ਲਈ ਗਈ। ਜੇ ਉੱਥੇ ਹਮਲਾ ਹੋਇਆ, ਇੱਥੇ ਵੀ ਹੋ ਸਕਦਾ ਹੈ। ਪਰ ਇਹ ਗੱਲਾਂ ਪ੍ਰਸ਼ਾਸਨ ਨੂੰ ਦੇਖਣੀਆਂ ਪੈਣਗੀਆਂ। ਜਿੱਦਾਂ ਹਿੰਦੂ ਸਮਾਜ ਦੇ ਨੇਤਾਵਾਂ ਨੂੰ ਲੁਧਿਆਣੇ ਤੋਂ ਲੈ ਕੇ ਸੂਰੀ ਸਾਹਿਬ ਦੀ ਹੱਤਿਆ ਤੱਕ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਜੇਕਰ ਪ੍ਰਸ਼ਾਸਨ ਕੋਆਪਰੇਸ਼ਨ ਦੀ ਗੱਲ ਕਰਦਾ ਹੈ, ਭਗਵਾ ਸੈਨਾ ਕੋਆਪਰੇਟ ਕਰੇਗੀ, ਪਰ ਓਨੇ ਤੱਕ ਕਰੇਗੀ ਜਿੰਨੇ ਤੱਕ ਸਾਨੂੰ ਇਹ ਸਿਰਫ ਕੁਝ ਘੰਟੇ, ਕੁਝ ਮਿੰਟ ਜਿਹੜੀਆਂ ਗੱਲਾਂ ਹੈ, ਸਾਨੂੰ ਕੋਈ ਜਵਾਬ ਦੇਣ ਆ ਕੇ ਅਫਸਰ ਦੱਸਣ ਕੀ ਹੋਇਆ, ਕਿੱਦਾਂ ਹੋਇਆ। ਗੱਲ ਇਹ ਹੈ ਵੀ ਸਿਰਫ ਇੰਨੀ ਗੱਲ ਕਹਿ ਦੇਣੀ ਵੀ ਆਪਸੀ ਰੰਜਿਸ਼ ਆ, ਇਦਾਂ ਦੀ ਕੋਈ ਗੱਲ ਨਹੀਂ ਹੈ। ਸਾਨੂੰ ਉਹ ਜਿਹੜੇ ਬੰਦੇ ਫੜੇ ਆ ਜਾਂ ਫੜਨੇ ਆ, ਸਾਨੂੰ ਉਹਦੀ ਪੂਰੀ ਕਲੈਰੀਫਿਕੇਸ਼ਨ ਚਾਹੀਦੀ ਆ ਵੀ ਅਸੀਂ ਇਹ ਵੇਖਣਾ ਵੀ ਗਾਂਹ ਸਾਡਾ ਬੰਦਾ ਕਿੰਨਾ ਕੁ ਸੇਫ ਆ। ਅੱਜ ਤੇ ਇਹਦੀ ਜਾਨ ਬਚ ਗਈ, ਤੇ ਜਾਨ ਮੈਂ ਦੁਬਾਰਾ ਕਿਸੇ ਨੂੰ ਦੇ ਨਹੀਂ ਸਕਦਾ। ਉਹਦੇ ਘਰ ਦੇ ਮੈਂ ਜਾਂਦਿਆਂ ਮੈਂ ਗਿਆ, ਮੈਨੂੰ ਸਵਾਲ ਕਰਨ ਪਏ, ਪ੍ਰਧਾਨ ਜੀ ਇਹ ਕਿੱਦਾਂ ਹੋਇਆ? ਤੇ ਪ੍ਰਧਾਨ ਜੀ ਕੀ ਦੱਸਣ, ਇਹਦੇ ਪੰਜਾਬ police ਦੇ ਡੀਜੀਪੀ ਸਾਹਿਬ ਦੱਸਣ ਜਾਂ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਦੱਸਣ ਵੀ ਜੇ ਹਿੰਦੂ ਇੱਥੇ ਸੁਰੱਖਿਅਤ ਨੇ, ਹਿੰਦੂ ਸੰਗਠਨ ਵਾਲੇ ਇੱਥੇ ਸੁਰੱਖਿਅਤ ਨੇ, ਇੱਥੇ ਮਾਹੌਲ ਬਣਾਉਣ। ਫਿਰ ਗੱਲ ਕਰਦੇ ਸਿਕਿਉਰਟੀਆਂ ਦੀ ਵੀ ਹਿੰਦੂ ਸਮਾਜ ਦੇ ਲੋਕ ਸਿਕਿਉਰਿਟੀ ਮੰਗਦੇ ਆ ਜਾਂ ਸੰਗਠਨ ਦੇ ਲੋਕ ਸਿਕਿਉਰਿਟੀ ਮੰਗਦੇ ਆ। ਦੇਖੋ, ਜਾਨ ਸਭ ਨੂੰ ਪਿਆਰੀ ਹੁੰਦੀ ਆ, ਅਸੀਂ ਸਮਾਜ ਲਈ ਕੰਮ ਕਰਦੇ ਆ। ਜੇ ਕੁਝ ਬੰਦੇ ਸਾਡੇ ਨਾਲ ਲਾਉਂਦੇ ਆ ਤੇ ਜੇ ਇਹ ਗੱਲਾਂ ਸਿਰਫ ਉਹ ਕੁਝ ਦੇਰ ਲਈ, ਜਦੋਂ ਕੋਈ ਉੱਤੋਂ ਰਿਵਿਊ ਹੁੰਦਾ ਜਾਂ ਕੋਈ ਚੀਜ਼ ਹੁੰਦੀ, ਉਸ ਵੇਲੇ ਹਟਾ ਲਿੱਤੇ ਜਾਂਦੇ ਆ। ਸਾਨੂੰ ਖਤਰੇ 'ਚ ਨਾ ਪਾਓ। ਜੇ ਖਤਰਾ ਹੈ ਤੇ ਸਾਡੇ ਨਾਲ ਸਿਕਿਉਰਟੀਆਂ ਰਹਿਣ ਦਿਓ, ਜੇ ਨਹੀਂ ਖਤਰਾ ਤੇ ਬੇਸ਼ੱਕ ਸਾਨੂੰ ਲਿਖ ਕੇ ਦੇ ਦਿਓ, ਸਿਕਿਉਰਟੀਆਂ ਵਾਪਸ ਲੈ ਲਓ।
ਕਿੰਨੀ ਦੇਰ ਦਾ ਸਮਾਂ ਜਿਹੜਾ ਮੰਗਿਆ ਗਿਆ police ਨੇ?
ਕੋਈ ਸਮਾਂ ਨਹੀਂ ਮੰਗਿਆ ਗਿਆ, ਕੋਈ ਉੱਚ ਅਧਿਕਾਰੀ ਨਹੀਂ ਇੱਥੇ ਆਇਆ। ਸਿਰਫ ਸਾਡੇ ਮਾਨਯੋਗ ਐਸਐਚਓ ਸਾਹਿਬ ਮਿਲੇ ਮੈਨੂੰ, ਉਹ ਕਹਿ ਰਹੇ ਅਸੀਂ ਕਰ ਰਹੇ ਹਾਂ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਬਹਿ ਕੇ ਇੱਥੇ ਵੇਟ ਕਰ ਰਹੇ ਹਾਂ। ਸਾਡੇ ਵੀ ਸੰਗਠਨ ਪਹੁੰਚਣ ਵਾਲੇ ਆ। ਸਾਰੇ ਜਵਾਬ ਅਸੀਂ ਇੱਕ ਰਣਨੀਤੀ ਤਿਆਰ ਕਰ ਰਹੇ ਹਾਂ, ਉਹਦੇ ਤਹਿਤ ਫਿਰ ਅਸੀਂ ਨੈਕਸਟ ਵੇਖਾਂਗੇ, ਕਿਉਂਕਿ ਸਾਡਾ ਬੰਦਾ ਹੈ, ਸਾਡੇ ਸੰਗਠਨ ਦਾ ਬੰਦਾ ਹੈ ਤੇ ਅਸੀਂ ਵੇਖਣਾ ਹੈ ਉਹਨੂੰ ਇਨਸਾਫ ਕਿੱਦਾਂ ਮਿਲਣਾ ਹੈ। ਜਾਨ ਤੇ ਉਹਦੀ ਬਚ ਗਈ, ਅੱਗੋਂ ਉਹਦਾ ਜਿਹੜਾ ਸੰਘਰਸ਼ ਹੈ ਉਹ ਅਸੀਂ ਆਪ ਹੀ ਲੜਨਾ।
ਇਹ ਹਮਲਾ ਕਦੋਂ ਹੋਇਆ ਸੀ? ਕਿੰਨੇ ਲੋਕ ਸੀ? ਕੋਈ ਸੀਸੀਟੀਵੀ ਆਈ?
ਬਿਲਕੁਲ ਜੀ, ਮੈਂ ਤੁਹਾਨੂੰ ਸੀਸੀਟੀਵੀ ਫੁਟੇਜ ਦੇ ਰਿਹਾ। ਉਹਦੇ ਵਿੱਚ ਦੋ ਲੋਕ ਨੇ ਜਿਹੜੇ ਆਉਂਦੇ, ਗਨ ਕੋਕ ਕਰਦੇ ਆ ਤੇ ਸਿੱਧੇ ਅੰਦਰ ਜਾਂਦੇ, ਉਹਨੂੰ ਫਾਇਰ ਕਰ ਦਿੰਦੇ ਆ ਤੇ ਇੱਕ ਗੋਲੀ ਲੱਗਣ ਤੋਂ ਬਾਅਦ ਇਹ ਕਾਊਂਟਰ ਦੇ ਥੱਲੇ ਜਾਂਦਾ ਹੈ ਤੇ ਇਹਦੀ ਜਾਨ ਬਚ ਜਾਂਦੀ ਆ। ਪਰ 9:20 ਦਾ ਇੱਕ ਟਾਈਮ ਹੈ ਜਦੋਂ ਇਹ ਗੋਲੀ ਚੱਲੀ ਆ, ਪਰ 9:20 ਰਾਤ ਤੋਂ ਲੈ ਕੇ ਹੁਣ ਤੱਕ ਕੋਈ ਬੰਦਾ ਨਹੀਂ ਫੜਿਆ ਗਿਆ। ਇਹਦਾ ਜਵਾਬ ਹੁਣ ਪ੍ਰਸ਼ਾਸਨ ਦੇਣ ਜਾਂ ਉੱਚ ਅਧਿਕਾਰੀ ਦੇਣ ਵੀ ਹਿੰਦੂ ਸੰਗਠਨ ਇਕੱਠੇ ਹੋ ਕੇ ਸੰਘਰਸ਼ ਕਰਨ ਕਿ ਨਾ ਕਰਨ।
ਠੀਕ। ਜਿਹੜੀ ਗੋਲੀ ਚੱਲੀ ਸਰ?
ਗੋਲੀ ਚੱਲੀ ਔਰ ਪ੍ਰਵੀਨ ਨਾਮ ਦਾ ਜਿਹੜਾ ਸ਼ਖਸ ਹੈ ਜ਼ਖਮੀ ਹੋਇਆ ਜੀ।
ਦੇਖੋ ਜੀ, ਸਾਨੂੰ ਅੱਜ ਇਤਲਾਹ ਮਿਲੀ ਕਿ ਪ੍ਰਵੀਨ ਸਿੰਘ ਸਨ ਆਫ ਜਿਹੜਾ ਵਾ ਉਹ ਨਿਰਮਲ ਸਿੰਘ ਵਾਸੀ ਗੁਰੂ ਨਾਨਕ ਐਵਨਿਊ, ਜਿਹੜਾ ਈ ਰਿਕਸ਼ਾ ਦੀ ਦੁਕਾਨ ਕਰਦਾ ਹੈ, ਸਾਹਮਣੇ ਬਾਬਾ ਮਹਿਲ ਬੁਖਾਰੀ ਜੀ ਦੇ ਗੁਰਦੁਆਰੇ ਸਾਹਮਣੇ ਜੀ, ਉਹਨੂੰ ਜਿਹੜਾ ਗੁਰੂ ਨਾਨਕ ਹਸਪਤਾਲ ਇਲਾਜ ਜੇਰੇ ਇਲਾਜ ਆ ਤੇ ਗੋਲੀ ਲੱਗੀ ਹੈ, ਜਿਸ ਦੇ ਸੰਬੰਧ ਵਿੱਚ ਮੈਂ ਮੌਕਾ ਤੇ ਪੁੱਜ ਕੇ ਉੱਥੇ ਜਦ ਡਾਕਟਰ ਕੋਲੋਂ ਫਿਟਨੈਸ ਸਰਟੀਫਿਕੇਟ ਉਹਦਾ ਬਿਆਨ ਕਲਮਬੰਦ ਕੀਤਾ ਅਤੇ ਐਫਆਈਆਰ ਲੌਜ ਕਰ ਦਿੱਤੀ ਕਿ ਮੁਕੱਦਮਾ ਨੰਬਰ 152, ਡੇਟ ਅੱਜ ਦੀ, ਅੰਡਰ ਸੈਕਸ਼ਨ 109 ਬੀਐਨਐਸ, 109,34 ਬੀਐਨਐਸ ਨਾਲ 25 ਆਰਮਜ਼ ਐਕਟ ਦੇ ਤਹਿਤ ਕੀਤੀ ਗਈ ਹੈ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਯਕੀਨੀ ਬਣਾਇਆ ਜਾਏਗਾ।
ਪੂਰਾ ਮਾਮਲਾ ਹੈ ਕੀ ਹੈ ਜੀ ਇਹ?
ਦੇਖੋ ਜੀ, ਫਿਲਹਾਲ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਹੀ ਸਾਰਾ ਪਤਾ ਲੱਗ ਸਕੇਗਾ। ਅੱਜ ਫਿਲਹਾਲ ਮਤਲਬ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਆ ਤੇ
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ, ਅਸੀਂ ਫਾਲੋ ਅਪ ਕਰ ਰਹੇ ਹਾਂ। ਜਦੋਂ ਵੀ ਮਤਲਬ ਗ੍ਰਿਫਤਾਰੀ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕੀਤਾ ਜਾਏਗਾ।
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ, ਸੰਗਠਨ ਇਕੱਠੇ ਹੋ ਰਹੇ ਆ।
ਇਸ ਬਾਰੇ ਸਾਨੂੰ ਅਜੇ ਕੋਈ ਇਨਫੋਰਮੇਸ਼ਨ ਨਹੀਂ ਮਿਲੀ। ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਸਾਰੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਦੱਸਿਆ ਜਾਏਗਾ।
ਕੋਈ ਪੁਰਾਣੀ ਰੰਜਿਸ਼ ਵੀ ਰਹੀ ਇਹਨਾਂ ਦੀ?
ਕੋਈ ਰੰਜਿਸ਼ ਨਹੀਂ। ਮੈਂ ਪੁੱਛਿਆ ਵੀ ਉਹਨਾਂ ਨੂੰ, ਪ੍ਰਵੀਨ ਜੀ ਉਹਨਾਂ ਨੂੰ, ਕਿ ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਕਿਸੇ ਦੇ ਨਾਲ ਗਾਲੀ ਗਲੋਚ ਕੀਤਾ ਗਿਆ ਹੋਵੇ। ਉਹਨਾਂ ਵੱਲੋਂ ਕੋਈ ਕਿਹਾ ਗਿਆ ਵੀ ਮੈਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤੇ ਨਾ ਹੀ ਮੈਂ ਕਿਸੇ ਨਾਲ ਗਾਲੀ ਗਲੋਚ ਕੀਤਾ।
ਘਟਨਾ ਕਦੋਂ ਦੀ ਹੈ ਸਰ ਇਹ?
ਇਹ ਕੱਲ੍ਹ ਸ਼ਾਮੀ ਤਕਰੀਬਨ 9:30 9:45 ਦੇ ਕਰੀਬ ਟਾਈਮ ਦੇ ਕਰੀਬ ਜਿਹੜੀ ਘਟਨਾ ਹੋਈ ਹੈ। ਅੱਜ ਜਿਹੜੇ ਇਲਾਜ ਮਤਲਬ ਜਦੋਂ ਹੋਇਆ ਪਤਾ ਲੱਗਾ।
ਕਿੰਨੇ ਗਨ ਫਾਇਰ ਸ਼ਾਟ ਹੋਏ ਉੱਥੇ ਜੀ?
ਇਹ ਦੋ ਗਨ ਫਾਇਰ ਸ਼ਾਟ ਹੋਏ ਜੀ, ਦੋ ਖੋਲ ਮਿਲ ਗਏ ਉੱਥੋਂ।
ਉਹਨਾਂ ਦੇ ਲੱਗਾ ਵੀ ਇਹ ਗੱਲ?
ਇੱਕ ਉਹਦਾ ਫਾਇਰ ਜਿਹੜਾ ਵਾ ਇੱਥੇ ਖੱਬੇ ਮੋਢੇ ਤੇ, ਜਦੋਂ ਮਤਲਬ ਉਹਨਾਂ ਨੇ ਮਾਰਿਆ, ਖੱਬੇ ਮੋਢੇ ਤੇ ਲੱਗੇ ਲੱਗਾ ਲਗਾਇਆ।
ਹਾਲਤ ਕੀ ਉਹਨਾਂ ਦੀ?
ਹਾਂ, ਠੀਕ ਹੈ ਜੀ, ਫਿੱਟ ਹੈ।
ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੋਈ ਹਲੇ?
ਨਹੀਂ, ਅਜੇ ਫਾਲੋ ਕਰ ਰਹੇ ਹਾਂ, ਜਦੋਂ ਵੀ ਪਛਾਣ ਹੋਏਗੀ ਤੁਰੰਤ ਗ੍ਰਿਫਤਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ।
ਠੀਕ ਹੈ ਸਰ।